ਦਾਦੀ ਨੇ ਫਿਰ ਪੜ੍ਹਾਇਆ, ਨਹਿ ਧਰਮ ਤਜੇ ਹੈ, ਨਹਿ ਤੁਰਕ ਬਣੇ ਹੈ, ਸੀਸ ਭੇਟ ਦਇਓ ਹੈ, ਜੈਸੇ ਵੱਡਿਓ ਨੇ ਦਇਓ ਹੈ। ਦਾਦੀ ਨੇ ਸਿੱਖਿਆ ਦਿੱਤੀ, ਹਮਰੇ ਬੰਸ ਰੀਤ ਇਮ ਆਈ, ਸੀਸ ਦੇਤ ਬਰ ਧਰਮ ਨਾ ਜਾਈ। ਸਿਰ ਦੇ ਦਿਓ, ਧਰਮ ਨਾ ਛੱਡਿਓ। ਤੁਸੀਂ ਖਾਨਦਾਨੀ ਜਲਾਦ ਤੇ ਅਸੀਂ ਖਾਨਦਾਨੀ ਸ਼ਹੀਦ ਹਾਂ। ਜੇਕਰ ਹੱਥ ਤੁਹਾਡੇ ਨਹੀਂ ਡੋਲਣੇ ਤੇ ਸਿਰ ਸਾਡੇ ਵੀ ਨਹੀਂ ਝੁਕਣੇ। ਗੁਰੂ ਦੇ ਲਾਲ ਕਹਿੰਦੇ ਆ, ਜੇਕਰ ਹੱਥ ਤੁਹਾਡੇ ਨਹੀਂ ਡੋਲਣੇ ਤੇ ਸਿਰ ਸਾਡੇ ਵੀ ਨਹੀਂ ਝੁਕਣੇ। ਗੁਰੂ ਦੇ ਲਾਲ ਨੀਹਾਂ ਦੇ ਵਿੱਚ ਖੜੇ ਆ। ਸਾਡੀ ਕੌਮ ਭੁੱਲ ਗਈ, ਸਾਡੇ ਕੌਮ ਦੇ ਵੱਡੇ ਵੱਡੇ ਲੀਡਰ ਭੁੱਲ ਗਏ। ਗੁਰੂ ਦੇ ਲਾਲਾਂ ਨੇ ਜਿਹੜਾ ਸੰਦੇਸ਼ ਦਿੱਤਾ, ਮੈਂ ਕਹਿੰਦਾ ਭੈਣੋ, ਬਜ਼ੁਰਗੋ, ਨੌਜਵਾਨੋ, ਆਪਣੇ ਘਰਾਂ ਘਰਾਂ ਦੇ ਵਿੱਚ ਇਹ ਸੰਦੇਸ਼ ਲੈ ਜਾਓ ਤੇ ਕਾਇਮ ਹੋ, ਅੰਦਰ ਉਹ ਯੁਰਤ ਰੱਖੋ ਆਪਣੇ। ਜਿਹੜਾ ਸੰਦੇਸ਼ ਗੁਰੂ ਦੇ ਲਾਲ ਦੇ ਕੇ ਗਏ ਸੀ, ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਇਹ ਗੁਰੂ ਦੇ ਲਾਲਾਂ ਨੇ ਸੰਦੇਸ਼ ਦਿੱਤਾ ਸੀ ਕੌਮ ਤਾਈਂ ਵੀ ਤਾਜੋ ਤਖਤ ਅੱਜ ਕੌਮ ਨੇ ਪਾਉਣੇ ਐ, ਰਾਜ ਭਾਗ ਦੀ ਪ੍ਰਾਪਤੀ ਕਰਨੀ ਹੈ ਕੌਮ ਨੇ, ਪੰਥ ਨੇ। ਸੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਮੇਰੇ ਹਿਸਾਬ ਦੇ ਨਾਲ। ਇਹ ਬਹੁਤ ਵੱਡੀ ਨਲਾਇਕੀ ਹੈ ਤੇ ਬਹੁਤ ਵੱਡੀ ਗਲਤੀ ਹੈ, ਕਿਉਂਕਿ ਸੰਗਤ ਫੋਨ ਕਰਕੇ ਮੈਨੂੰ ਵੀ ਪੁੱਛ ਰਹੀ ਸੀ, ਪ੍ਰਬੰਧਕਾਂ ਨੂੰ ਵੀ ਆ ਕੇ ਪੁੱਛ ਰਹੀ ਸੀ, ਇੱਥੇ ਮੀਡੀਏ ਵਾਲੇ ਵੀ ਵੀਰ ਆਏ ਸੀ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਵੀ ਭਾਈ ਸਾਹਿਬ ਜੀ ਤੁਹਾਡਾ ਨਾਮ ਲਿਖਿਆ, ਤੁਸੀਂ ਪਹੁੰਚੇ ਨਹੀਂ। ਸੋ ਫਿਰ ਮੈਂ ਉਹਨਾਂ ਨੂੰ ਇਹੋ ਹੀ ਸਮਝਾਇਆ ਵੀ ਮੇਰੇ ਤੱਕ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਸੀ, ਪ੍ਰਬੰਧਕ ਜਨਾਂ ਨੂੰ ਪੁੱਛੋ ਵੀ ਉਹਨਾਂ ਨੇ ਨਾਂ ਕਾਹਦੇ ਵਾਸਤੇ ਲਿਖ ਕੇ ਲਾਇਆ ਹੋਇਆ। ਸੋ ਜੇਕਰ ਉਹ ਕੱਲ੍ਹ ਵਾਲੇ ਸਮਾਗਮ ਨੂੰ ਲੈ ਕੇ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਪਹੁੰਚੀ ਆ, ਸੰਗਤਾਂ ਦੂਰੋਂ ਚੱਲ ਕੇ ਆਈਆਂ, ਤੇ ਮੈਂ ਖਿਮਾ ਜਾਚਕ ਹੁੰਦਾ ਉਹਨਾਂ ਦੇ। ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਦਾਸ ਦੀ ਗ੍ਰਿਫਤਾਰੀ ਕਰਨੀ ਹੈ, ਤੇ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣਾ, ਕੱਲ੍ਹ ਕਰਨੀ ਹੈ, ਪਰਸੋਂ ਕਰਨੀ ਹੈ, ਅੱਜ ਕਰਨੀ ਹੈ, ਹੁਣੇ ਕਰਨੀ ਹੈ, ਜਦੋਂ ਮਰਜ਼ੀ ਕਰੋ। ਸਿੱਖੀ ਦਾ ਪ੍ਰਚਾਰ ਕਰਨਾ, ਉੱਥੇ ਕਿਹੜੇ ਸਾਡੇ ਨੌਜਵਾਨ ਭੜਕੇ ਨਹੀਂ ਹੈਗੇ, ਉੱਥੇ ਜਾ ਕੇ ਕਰੀ ਜਾਵਾਂਗੇ। ਸੋ ਜੇਲ੍ਹਾਂ ਦਾ ਵਾਸਤਾ ਕੋਈ ਸਾਡਾ ਅੱਜ ਦਾ ਨਹੀਂ, ਜੇਲ੍ਹਾਂ ਦਾ ਵਾਸਤਾ ਗੁਰੂ ਨਾਨਕ ਪਾਤਸ਼ਾਹ ਜੀ ਬਾਬਰ ਦੀ ਜੇਲ੍ਹ ਦੇ ਵਿੱਚ ਆਪ ਰਹੇ ਆ। ਸੋ ਜੇਲ੍ਹ ਦੇ ਵਿੱਚ ਚਲੇ ਜਾਵਾਂਗੇ, ਕਿਤੇ ਕਿੱਡੀ ਕੁ ਵੱਡੀ ਗੱਲ ਹੈ। ਜਾਵਾਂਗੇ। ਤੇ ਸ਼ਾਹੀ ਕਾਜੀ ਕਹਿੰਦਾ ਫੇਰ ਗੁਰੂ ਦੇ ਲਾਲ ਕਹਿੰਦੇ ਫਿਰ ਸਿੰਘਾਂ ਨੂੰ ਇਕੱਠੇ ਕਰਾਂਗੇ। ਸ਼ਾਹੀ ਕਾਜੀ ਕਹਿੰਦਾ ਫੇਰ ਗੁਰੂ ਦੇ ਲਾਲ ਕਹਿੰਦੇ ਵੀ ਫਿਰ ਨੌ ਨੌ ਮਨ ਲੋਹਾ ਕੁੱਟ ਕੇ ਫਲਾਦੀ ਸ਼ਸਤਰ ਤਿਆਰ ਕਰਾਂਗੇ। ਤੇ ਸ਼ਾਹੀ ਕਾਜੀ ਕਹਿੰਦਾ ਫੇਰ ਫੇਰ ਕਹਿੰਦੇ ਤੁਹਾਡੇ ਨਾਲ ਜੰਗ ਕਰਾਂਗੇ। ਸ਼ਾਹੀ ਕਾਜੀ ਕਹਿੰਦਾ ਅਸੀਂ ਤੁਹਾਨੂੰ ਫੇਰ ਮਾਰ ਮੁਕਾਉਣਾ।
ਤੇ ਫੇਰ ਤੁਸੀਂ ਕੀ ਕਰੋਗੇ? ਫਿਰ ਸਾਹਿਬਜ਼ਾਦਿਆਂ ਨੇ ਕਿਹਾ ਸੀ ਸਾਡੇ ਵਾਰਸ ਆਉਣਗੇ ਤੇ ਓਨਾ ਚਿਰ ਤੁਹਾਡੇ ਨਾਲ ਜੰਗ ਕਰਨਗੇ ਜਿੰਨਾ ਚਿਰ ਤੁਹਾਡੇ ਜ਼ੁਲਮੀ ਰਾਜ ਦੀ ਜੜ੍ਹ ਨਹੀਂ ਪੁੱਟੀ ਜਾਂਦੀ। ਤੇ ਅੱਜ ਵੀ ਉਹ ਜੰਗ ਜਾਰੀ ਹੈ, ਉਹ ਜੰਗ ਲੱਗੀ ਹੋਈ ਹੈ। ਜਿੰਨਾ ਚਿਰ ਸੰਸਾਰ ਦੇ ਉੱਪਰ ਜ਼ੁਲਮ ਹੋਵੇਗਾ, ਗੁਰੂ ਦੇ ਲਾਲ ਉਹ ਜੰਗ ਯੁੱਧ ਕਰਦੇ ਰਹਿਣਗੇ। ਸ਼ਾਹੀ ਕਾਜ਼ੀ ਤੇ ਸੁੱਚਾ ਨੰਦ ਤੇ ਵਜ਼ੀਰ ਖਾਂ ਵਰਗੇ ਬੜੇ ਲਾਲਚ ਦਿੰਦੇ ਐ, ਦੌਲਤ ਸ਼ੌਹਰਤ ਬੇਗਮਾਂ ਦੇ ਡੋਲੇ, ਬੜਾ ਲਾਲਚ ਦਿੱਤਾ ਗਿਆ। ਗੁਰੂ ਦੇ ਲਾਲ ਨਹੀਂ ਡੋਲੇ। ਕਹਿੰਦੇ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਬਿਠਾਓ, ਕੱਲ੍ਹ ਨੂੰ ਡੋਲ ਕੇ ਆਪੇ ਸਿਰ ਝੁਕਾਉਣਗੇ ਅੱਗੇ ਆ ਕੇ। ਠੰਡੇ ਬੁਰਜ ਦੀ ਸਜ਼ਾ ਦਿੱਤੀ ਹੈ। ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਕੋਲ ਸਾਹਿਬਜ਼ਾਦੇ ਜਾਂਦੇ ਐ। ਉੱਥੇ ਜਾ ਕੇ ਭੱਜ ਕੇ ਮਾਂ ਨੂੰ ਦੱਸਿਆ, ਜਿਸ ਤਰ੍ਹਾਂ ਬੱਚਾ ਆ ਕੇ ਮਾਂ ਪਿਓ ਨੂੰ ਦੱਸਦਾ ਨਾ, ਮਾਂ ਮੈਂ ਪਹਿਲੇ ਨੰਬਰ ਤੇ ਆਇਆ, ਮਾਂ ਮੈਂ ਦੂਜੇ ਨੰਬਰ ਤੇ ਆਇਆ, ਬੱਚਾ ਬੜਾ ਖੁਸ਼ ਹੋ ਕੇ ਦੱਸਦਾ। ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਠੰਡੇ ਬੁਰਜ ਦੀਆਂ ਭੱਜ ਕੇ ਪੌੜੀਆਂ ਚੜ੍ਹਦੇ ਆ, ਜਾ ਕੇ ਮਾਤਾ ਗੁਜਰ ਕੌਰ ਜੀ ਨੂੰ ਦੱਸਦੇ ਆ, ਤੁਹਾਡੇ ਲਾਲਾਂ ਨੂੰ ਝੁਕਾਉਣਾ ਚਾਹਿਆ ਸੀ ਪਰ ਅਸੀਂ ਝੁਕੇ ਨਹੀਂ। ਮਾਂ ਨੇ ਬੁੱਕਲ ਦੇ ਵਿੱਚ ਲਿਆ, ਖੁਸ਼ ਹੋਈ ਹੈ, ਬੜੀ ਚੜ੍ਹਦੀ ਕਲਾ ਆਈ ਹੈ ਵੀ ਵਾਕਿਆ ਮੈਨੂੰ ਤੁਹਾਡੇ ਤੋਂ ਇਹੋ ਉਮੀਦ ਸੀ। ਰਾਤ ਦੇ ਸਮੇਂ ਕੁਝ ਗੱਲਾਂ ਕਰਦੇ ਆ ਠੰਡੇ ਬੁਰਜ ਦੇ ਵਿੱਚ, ਕਹਿੰਦੇ ਆ ਅੱਬਾ ਭਗਾ ਕੇ ਲਸ਼ਕਰ ਸ਼ਾਹੀ ਕਿੱਧਰ ਗਏ, ਦਰਿਆ ਪੇ ਛੋੜ ਕੇ ਹੈ ਸੂਰਤ ਮਾਹੀ ਕਿੱਧਰ ਗਏ। ਸਾਡੇ ਅੱਬੂ ਕਿੱਥੇ ਐ, ਸਾਡੇ ਭਰਾ ਸਾਨੂੰ ਛੱਡ ਕੇ ਚਲੇ ਗਏ। ਮਾਂ ਗੁਜਰ ਕੌਰ, ਮਾਤਾ ਜੀ ਉਹ ਇੱਥੇ ਨਹੀਂ ਰਹੇ। ਤੇ ਸਾਹਿਬਜ਼ਾਦੇ ਕਹਿੰਦੇ ਆ, ਜਬ ਰਨ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤ ਕਭੀ ਪਿਤਾ ਕਭੀ ਕਭੀ ਭਾਈ ਬਣਾਏਂਗੇ, गले लगा के कहेंगे वो बार बार मान जाओ, लेकिन हम नहीं मानेंगे जीन हार, इकरार लेंगे सबसे भुलाना ना फिर कभी, बार दिगर बिछड़ के सताना ना फिर कभी, कह देते हैं हमको रुलाना ना फिर कभी। ਕਹਿੰਦੇ ਅਸੀਂ ਵਿਸ਼ਵਾਸ ਲੈਣਾ ਆਪਣੇ ਭਰਾਵਾਂ ਕੋਲੋਂ। ਦਾਦੀ ਮਾਂ ਜਦੋਂ ਰਨ ਜਿੱਤ ਕੇ ਆਉਣਗੇ ਨਾ, ਜਦੋਂ ਸਾਡਾ ਭਰਾ ਸਾਡਾ ਬਾਬਾ ਅਜੀਤ ਸਿੰਘ ਆਵੇਗਾ, ਬਾਬਾ ਜੁਝਾਰ ਸਿੰਘ ਆਵੇਗਾ, ਉਹਨਾਂ ਕੋਲੋਂ ਵਾਅਦਾ ਲਵਾਂਗੇ ਵੀ ਇਕੱਲੇ ਨਾ ਜੰਗ ਦੇ ਵਿੱਚ ਜਾਇਓ, ਸਾਨੂੰ ਵੀ ਨਾਲ ਲੈ ਕੇ ਜਾਇਓ। ਤੁਸੀਂ ਆਪ ਜੰਗ ਦੇ ਮੈਦਾਨ ਦੇ ਵਿੱਚ ਮਸਤ ਹੋ ਗਏ ਤੇ ਅਸੀਂ ਇਕੱਲੇ ਰਹਿ ਗਏ। ਗੱਲਾਂ ਕਰਦੇ ਆ। ਗਿਆਰਾਂ ਪੋਹ ਦੀ ਕਚਹਿਰੀ ਦਾ ਸਮਾਂ ਹੋਇਆ, ਸਿਪਾਹੀ ਲੈਣ ਵਾਸਤੇ ਆਏ। ਮਾਂ ਗੁਜਰ ਕੌਰ ਜੀ ਤੋਰਦੀ ਆ ਥਾਪੜੇ ਦੇ ਕੇ। ਦੂਜੀ ਕਚਹਿਰੀ ਲੱਗੀ ਤੇ ਦੂਜੀ ਕਚਹਿਰੀ ਦੇ ਵਿੱਚ ਵੀ ਦਰਵਾਜ਼ਾ ਬੰਦ, ਬਾਰੀ ਖੁੱਲੀ ਹੈ ਵੀ ਠਰੂ ਠਰੂ ਕਰਦੇ ਸੁਰਖ ਬੁੱਲ ਹੋਏ ਹੋਣਗੇ, ਹੱਥ ਨੀਲੇ ਪੈ ਗਏ ਹੋਣਗੇ, ਮਸਤਕ ਵੀ ਨੀਲਾ ਪੈ ਗਿਆ ਹੋਵੇਗਾ। ਠਰੂ ਠਰੂ ਕਰਦੇ ਅੱਜ ਜ਼ਰੂਰ ਆ ਕੇ ਮੱਥਾ ਟੇਕਣਗੇ, ਆ ਕੇ ਵਜ਼ੀਰ ਖਾਨ ਨੂੰ ਸਿਰ ਝੁਕਾਉਣਗੇ। ਗੁਰੂ ਦੇ ਲਾਲਾਂ ਨੇ ਫੇਰ ਫਤਿਹ ਬੁਲਾਈ।
ਫਤਿਹ ਬੁਲਾਈ ਹੈ ਤੇ ਅੱਜ ਵੀ ਉਸੇ ਤਰ੍ਹਾਂ ਵਜ਼ੀਰ ਖਾਂ ਕਹਿ ਰਿਹਾ ਵੀ ਇਹਨਾਂ ਨੂੰ ਲਾਲਚ ਦਿਓ, ਇਹਨਾਂ ਨੂੰ ਕਹੋ ਕਬੂਲ ਕਰ ਲੋ, ਅਗਰ ਤੁਮ ਸ਼ਾਹ ਕੇ ਦੀਨ ਕੋ ਜੰਨਤ ਬਣਾ ਕੇ ਰੱਖ ਦੇਂਗੇ ਤੁਹਾਰੀ ਜ਼ਮੀਨ ਕੋ। ਗੁਰੂ ਦੇ ਲਾਲਾਂ ਨੂੰ ਕਹਿੰਦੇ ਆ ਵੀ ਤੁਹਾਡੀ ਅਨੰਦਪੁਰ ਸਾਹਿਬ ਦੀ ਜਿਹੜੀ ਜ਼ਮੀਨ ਹੈ ਨਾ, ਉਹਨੂੰ ਸਵਰਗ ਬਣਾ ਕੇ ਰੱਖ ਦੇਵਾਂਗੇ ਜੇਕਰ ਤੁਸੀਂ ਸਾਡੇ ਸ਼ਾਹ ਦੇ ਦੀਨ ਨੂੰ ਕਬੂਲ ਕਰ ਲੈਂਦੇ ਹੋ। ਕਬੂਲ ਕਰ ਲੋ, ਅਗਰ ਤੁਮ ਸ਼ਾਹ ਕੇ ਦੀਨ ਕੋ ਜੰਨਤ ਬਣਾ ਕੇ ਰੱਖ ਦੇਂਗੇ ਤੁਹਾਰੀ ਜ਼ਮੀਨ ਕੋ। ਤੇ ਗੁਰੂ ਦੇ ਲਾਲ ਪਤਾ ਕੀ ਕਹਿੰਦੇ ਰੋਬ ਦੇ ਵਿੱਚ ਆ ਕੇ, ਸਤਿਗੁਰੂ ਕੇ ਲਾਡਲੋਂ ਨੇ ਦਿਆ ਰੋਬ ਸੇ ਜਵਾਬ, ਆਤੀ ਨਹੀਂ ਸ਼ਰਮ ਜਰਾ ਤੁਝਕੋ ਐ ਨਵਾਬ, ਦੁਨੀਆ ਕੇ ਪਿੱਛੇ ਕਿਉਂ ਕਰਤਾ ਹੈ ਦੀਨ ਕੋ ਖਰਾਬ, ਕਿਸ ਜਾ ਲਿਖਾ ਜ਼ੁਲਮ ਦਿਖਾ ਤੂੰ ਹਮੇਂ ਕਿਤਾਬ। ਕਿਹੜੀ ਜ਼ੁਲਮ, ਕਿਹੜੀ ਕਿਤਾਬ ਦੇ ਵਿੱਚ ਲਿਖਿਆ ਵੀ ਬੱਚਿਆਂ ਤੇ ਬਜ਼ੁਰਗਾਂ ਤੇ ਔਰਤਾਂ ਉੱਪਰ ਜ਼ੁਲਮ ਕਰਨਾ, ਉਹ ਕਿਤਾਬ ਲਿਆ ਕੇ ਤਾਂ ਵਿਖਾ। ਤੁਹਾਡੀ ਕੁਰਾਨ ਇਹ ਗੱਲ ਨਹੀਂ ਕਹਿੰਦੀ ਵੀ ਬੱਚਿਆਂ ਤੇ ਔਰਤਾਂ ਉੱਪਰ ਜ਼ੁਲਮ ਕਰੋ। ਤਾਲੀਮ ਜ਼ੋਰ ਕੀ ਕਹੀਂ ਕੁਰਾਨ ਮੇ ਨਹੀਂ, ਖੂਬੀ ਤੁਮਾਰੇ ਸ਼ਾਹ ਕੇ ਈਮਾਨ ਮੇ ਨਹੀਂ। ਤੁਹਾਡੇ ਬਾਦਸ਼ਾਹ ਔਰੰਗਜ਼ੇਬ ਦਾ ਜਿਹੜਾ ਈਮਾਨ ਹੈ ਨਾ, ਧਰਮ ਹੈ, ਉਹ ਆਪਣੇ ਧਰਮ ਨੂੰ ਖੁਦ ਹੀ ਨਹੀਂ ਮੰਨ ਰਿਹਾ। ਆਪਣੇ ਆਪ ਨੂੰ ਕਹਿੰਦਾ ਪੰਜ ਨਮਾਜ਼ੀ ਹੈ। ਤੁਹਾਡਾ ਸ਼ਾਹ ਆਪਣੇ ਭਰਾ ਦਾ ਕਾਤਲ ਹੈ, ਤੁਹਾਡਾ ਸ਼ਾਹ ਆਪਣੀ ਸਕੀ ਭੈਣ ਦਾ ਕਾਤਲ ਹੈ, ਤੁਹਾਡਾ ਸ਼ਾਹ ਆਪਣੇ ਸਕੇ ਪੁੱਤ ਦਾ ਕਾਤਲ ਹੈ। ਇਹਨੇ ਆਪਣਾ ਭਰਾ ਵੀ ਮਾਰਿਆ, ਇਹਨੇ ਆਪਣੀ ਭੈਣ ਵੀ ਮਾਰੀ, ਆਪਣਾ ਪੁੱਤ ਵੀ ਮਾਰਿਆ ਤੇ ਆਪਣੇ ਪਿਤਾ ਨੂੰ ਕੈਦ ਰੱਖਦਾ ਰਿਹਾ ਔਰੰਗਜ਼ੇਬ। ਜਵਾਬ ਦਿੱਤਾ ਗੁਰੂ ਦੇ ਲਾਲਾਂ ਨੇ, ਕਹਿੰਦੇ ਅਸੀਂ ਤੁਹਾਡਾ ਦੀਨ ਨਹੀਂ ਕਬੂਲ ਕਰਦੇ, ਸਾਡਾ ਦੀਨ ਸਿੱਖ ਧਰਮ ਹੈ ਤੇ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹਾਂ। ਕਹਿੰਦੇ ਵੀ ਜਿਹੜਾ ਅਗਲਾ ਦਿਨ ਸੀ ਨਾ, ਦੂਜੀ ਕਚਹਿਰੀ ਦੇ ਵਿੱਚ ਇਹਨਾਂ ਨੇ ਤਨ ਕਰਕੇ ਵੀ ਸਜ਼ਾ ਦਿੱਤੀ ਹੈ। ਸਾਹਿਬਜ਼ਾਦਿਆਂ ਦੇ ਪੁੱਠੇ ਹੱਥਾਂ ਦੇ ਉੱਪਰ ਤੂਤ ਦੀਆਂ ਸ਼ਮਕਾਂ ਮਾਰੀਆਂ ਗਈਆਂ, ਸਰੀਰ ਦੇ ਉੱਪਰ ਤੂਤ ਦੀਆਂ ਸ਼ਮਕਾਂ ਮਾਰੀਆਂ ਜਾਂਦੀਆਂ। ਦੂਨਾ ਸਿੰਘ ਹੰਡੂਰੀਆ ਇਸ ਗੱਲ ਦੀ ਗਵਾਹੀ ਭਰਦਾ ਹੈ। ਉਹ ਕਹਿੰਦਾ ਤੂਤ ਦੀਆਂ ਸ਼ਮਕਾਂ ਮਾਰੀਆਂ ਗਈਆਂ ਵੀ ਇਹਨਾਂ ਨੂੰ ਸਜ਼ਾ ਦਿਓ, ਇਹ ਝੁਕ ਜਾਣਗੇ, ਇਹ ਸਿਰ ਝੁਕਾ ਦੇਣਗੇ, ਪਰ ਗੁਰੂ ਦੇ ਲਾਲ ਨਹੀਂ ਡੋਲੇ। ਫੇਰ ਦੂਜੇ ਦਿਨ ਮਾਤਾ ਗੁਜਰ ਕੌਰ ਦੇ ਕੋਲ ਜਾਂਦੇ ਆ, ਦੱਸਦੇ ਆ ਵੀ ਅਸੀਂ ਠੋਕ ਠੋਕ ਕੇ ਜਵਾਬ ਦਿੱਤੇ ਆ ਵਜ਼ੀਰ ਖਾਨ ਦੇ। ਤੀਜੀ ਕਚਹਿਰੀ ਦੇ ਵਿੱਚ ਮਾਤਾ ਗੁਜਰ ਕੌਰ ਜੀ ਭੇਜਦੇ ਆ ਗੁਰੂ ਦੇ ਲਾਲਾਂ ਨੂੰ। ਤੀਜੀ ਕਚਹਿਰੀ ਦੇ ਵਿੱਚ ਅੱਜ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਵਾਲਾ ਜਿਹੜਾ ਨਵਾਬ ਹੈ ਉਹ ਵੀ ਪਹੁੰਚਿਆ। ਉਹਨੂੰ ਕਹਿੰਦੇ ਆ ਵੀ ਸਾਡੇ ਕੋਲੋਂ ਤਾਂ ਝੁਕੇ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇਰਾ ਸਕਾ ਭਰਾ ਤੇ ਤੇਰਾ ਸਕਾ ਭਤੀਜਾ ਚਮਕੌਰ ਦੇ ਯੁੱਧ ਦੇ ਵਿੱਚ ਮਾਰ ਮੁਕਾਇਆ ਹੈ।
ਤੇ ਸ਼ੇਰ ਮੁਹੰਮਦ ਖਾਂ, ਤੂੰ ਜਿਹੜੀ ਵੀ ਸਜ਼ਾ ਦਵੇਂਗਾ ਨਾ ਸਾਹਿਬਜ਼ਾਦਿਆਂ ਨੂੰ, ਸਾਰੀ ਕਚਹਿਰੀ ਕਬੂਲ ਕਰ ਲਵੇਗੀ। ਜਿਹੜੀ ਵੀ ਸਜ਼ਾ ਦੇਣ ਵਾਸਤੇ ਤੂੰ ਤਿਆਰ ਹੈ, ਸਾਨੂੰ ਸਾਰੀ ਕਚਹਿਰੀ ਨੂੰ ਕਬੂਲ ਹੈ। ਤੇ ਸ਼ੇਰ ਮੁਹੰਮਦ ਖਾਂ ਨੇ ਹਾਂ ਦਾ ਨਾਅਰਾ ਮਾਰਦਿਆਂ ਹੋਇਆਂ ਕਿਹਾ ਸੀ, ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮੇਂ ਐਸੇ ਪਾਪ ਸੇ। ਅਸੀਂ ਇਸ ਤਰ੍ਹਾਂ ਦਾ ਪਾਪ ਨਹੀਂ ਕਰਨਾ, ਬਦਲਾ ਲੈਣਾ ਹੋਊਗਾ ਇਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਰਨ ਮੈਦਾਨ ਦੇ ਵਿੱਚ ਜ਼ਰੂਰ ਲਵਾਂਗੇ, ਪਰ ਬੱਚਿਆਂ ਉੱਪਰ ਜ਼ੁਲਮ ਨਹੀਂ ਕਰਨਾ। ਫਤਵਾ ਜਾਰੀ ਹੋਇਆ, ਕਾਜ਼ੀ ਕਹਿੰਦਾ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਤੇ ਗੁਰੂ ਦੇ ਲਾਲ ਕਹਿੰਦੇ ਸੀ, ਤੁਸੀਂ ਤੇ ਕਹਿੰਦੇ ਹੋ ਵੀ ਨੀਹਾਂ ਸਾਡੀ ਆਵਾਜ਼ ਬੰਦ ਕਰ ਦੇਣਗੀਆਂ। ਗੁਰੂ ਦੇ ਲਾਲਾਂ ਨੇ ਕਿਹਾ ਸੀ, ਸੱਚ ਕੋ ਮਿਟਾਉਂਗੇ ਮਿਟੋਂਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ, ਉਪਦੇਸ਼ ਆਪਣਾ ਸੁਣ ਲੋ ਜਰਾ ਦਿਲ ਕੇ ਕਾਨ ਸੇ, ਹਮ ਕਹਿ ਰਹੇ ਹੈਂ ਤੁਮਕੋ ਖੁਦਾ ਕੀ ਜ਼ੁਬਾਨ ਸੇ। ਸੱਚ ਨਹੀਂ ਮਿਟਣਾ ਵਜ਼ੀਰ ਖਾਂ, ਸੱਚ ਕਦੇ ਨਹੀਂ ਖਤਮ ਹੁੰਦਾ, ਸੱਚ ਸਦਾ ਜਗਦਾ ਹੈ, ਸੂਰਜ ਦੇ ਵਾਂਗ ਪ੍ਰਕਾਸ਼ ਰਹਿੰਦਾ ਹੈ ਸੱਚ। ਫਤਵਾ ਜਾਰੀ ਹੋਇਆ, ਗੁਰੂ ਦੇ ਲਾਲ ਸੁੱਚੇ ਨੰਦ ਨੂੰ ਤੇ ਵਜ਼ੀਰ ਖਾਨ ਨੂੰ ਇੱਕ ਜਵਾਬ ਦੇ ਕੇ ਜਾਂਦੇ ਆ, ਕਹਿੰਦੇ ਫੌਜੋਂ ਪੇ ਨਾਜ ਤੁਮੇ ਇਨੇ ਦੇਵੀ ਪੇ ਮਾਨ ਹੈ। ਕਹਿੰਦੇ ਵਜ਼ੀਰ ਖਾਂ ਤੈਨੂੰ ਫੌਜਾਂ ਤੇ ਮਾਣ ਹੈ ਤੇ ਸੁੱਚਾ ਨੰਦ ਨੂੰ ਆਪਣੀ ਦੇਵੀ ਤੇ ਮਾਣ ਹੈ। ਫੌਜੋਂ ਪੇ ਨਾਜ ਤੁਮੇ ਇਨੇ ਦੇਵੀ ਪੇ ਮਾਨ ਹੈ, ਆਸ਼ਿਕ ਹੈ ਹਮ ਖੁਦਾ ਕੇ ਹਥੇਲੀ ਪੇ ਜਾਨ ਹੈ। ਅਸੀਂ ਤਾਂ ਰੱਬ ਦੇ ਆਸ਼ਿਕ ਹੈ, ਸਾਨੂੰ ਉਹਦੇ ਤੇ ਮਾਣ ਹੈ, ਪਰਮਾਤਮਾ ਤੇ ਮਾਣ ਹੈ, ਸਾਨੂੰ ਨਹੀਂ ਕੋਈ ਝੁਕਾ ਸਕਦਾ। ਠੰਡੇ ਬੁਰਜ ਦੇ ਵਿੱਚ ਜਾਂਦੇ ਮਾਤਾ ਜੀ ਨੂੰ ਦੱਸਦੇ ਐ ਵੀ ਨੀਹਾਂ ਦੇ ਵਿੱਚ ਚਿੰਨ ਦਾ ਫਤਵਾ ਜਾਰੀ ਕੀਤਾ ਕਾਜ਼ੀ ਨੇ। ਤੇ ਮਾਂ ਫਿਰ ਸਾਰੀ ਰਾਤ ਆਪਣੇ ਦਾਦੇ ਵਾਲੀ ਗੁੜ੍ਹਤੀ ਦਿੰਦੀ ਹੈ, ਸਮਝਾਉਂਦੀ ਹੈ, ਬਾਣੀ ਪੜ੍ਹਾਉਂਦੀ ਹੈ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਦਾਦੀ ਨੇ ਪੜ੍ਹਾਇਆ ਹੋਵੇਗਾ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ। ਦਾਦੀ ਨੇ ਸਮਝਾਇਆ ਹੋਵੇਗਾ, ਠੀਕਰ ਫੋਰ ਦਲੀ ਸਿਰ ਪ੍ਰਾਪੁਰ ਕੀਆ ਪਿਆਣ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਦਾਦੀ ਨੇ ਫਿਰ ਪੜ੍ਹਾਇਆ, ਨਹਿ ਧਰਮ ਤਜੇ ਹੈ ਨਹਿ ਤੁਰਕ ਬਣੇ ਹੈ, ਸੀਸ ਭੇਟ ਦਇਓ ਹੈ ਜੈਸੇ ਵੱਡਿਓ ਨੇ ਦਇਓ ਹੈ। ਦਾਦੀ ਨੇ ਸਿੱਖਿਆ ਦਿੱਤੀ, ਹਮਰੇ ਬੰਸ ਰੀਤ ਇਮ ਆਈ, ਸੀਸ ਦੇਤ ਬਰ ਧਰਮ ਨਾ ਜਾਈ। ਸਿਰ ਦੇ ਦਿਓ ਧਰਮ ਨਾ ਛੱਡਿਓ।
ਸਾਰੀ ਰਾਤ ਇਹ ਤਾਕਤ ਦਿੱਤੀ ਹੈ ਚੜ੍ਹਦੀ ਕਲਾ ਵਾਲੇ ਗੁਣ ਭਰੇ ਸਾਹਿਬਜ਼ਾਦਿਆਂ ਦੇ ਅੰਦਰ। ਸਵੇਰੇ ਜਦੋਂ ਸਿਪਾਹੀ ਲੈਣ ਵਾਸਤੇ ਆਏ ਨਾ ਗੁਰੂ ਦੇ ਲਾਲਾਂ ਨੂੰ, ਤੇ ਦਾਦੀ ਮਾਂ ਬੜਾ ਪਿਆਰ ਕਰਦੀ ਹੈ। ਜਿਸ ਤਰ੍ਹਾਂ ਇੱਕ ਮਾਂ ਆਪਣੇ ਪੁੱਤ ਨੂੰ ਵਿਆਹ ਵਾਲੇ ਦਿਨ ਚੰਗੀ ਤਰ੍ਹਾਂ ਵੇਖਦੀ ਆ ਨਾ ਵੀ ਪੱਗ ਚੰਗੀ ਸਵਾਰ ਕੇ ਬੰਨ੍ਹੀ ਆ, ਸਿਹਰਾ ਲਾਇਆ, ਕਲਗੀ ਲਾਈ, ਕਿਉਂਕਿ ਮਾਂ ਨੂੰ ਚਾਅ ਹੁੰਦਾ ਵੀ ਨਵੀਂ ਵਹੁਟੀ ਆਉਣੀ ਹੈ ਘਰ ਦੇ ਵਿੱਚ, ਨਵੀਂ ਬਹੂ ਆਉਣੀ ਹੈ। ਤੇ ਅੱਜ ਦਾਦੀ ਮਾਂ ਵੀ ਤਿਆਰ ਕਰ ਰਹੀ ਹੈ, ਕਹਿੰਦੀ ਆਓ ਜਾਣੇ ਸੇ ਪਹਿਲੇ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰ ਦੂੰ, ਜਰਾ ਮੂੰਹ ਧੁਲਾ ਤੋ ਲੂੰ, ਪਿਆਰੇ ਸਰੋਂ ਪਰ ਨੰਨੀ ਸੀ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਮੈਂ ਦੁਲਹਾ ਬਣਾ ਤੋ ਲੂੰ। ਦੁਲਹੇ ਬਣਾ ਬਣਾ ਕੇ ਤੋਰੇ ਹੈ। ਗੁਰੂ ਦੇ ਲਾਲ ਅੱਜ ਨੀਹਾਂ ਦੇ ਵਿੱਚ ਖੜੇ ਹੈ। ਤੇਰਾਂ ਪੋਹ ਦਾ ਜਿਹੜਾ ਦਿਨ ਹੈ, ਨੀਹਾਂ ਦੇ ਵਿੱਚ ਖੜੇ ਹੈ ਗੁਰੂ ਦੇ ਲਾਲ। ਕਚਹਿਰੀ ਤੱਕ ਰਹੀ ਹੈ। ਪਹਿਲੀ ਕਚਹਿਰੀ ਦੇ ਵਿੱਚ ਨਹੀਂ ਡੋਲੇ, ਦੂਜੀ ਕਚਹਿਰੀ ਦੇ ਵਿੱਚ ਨਹੀਂ ਡੋਲੇ, ਤੀਜੀ ਕਚਹਿਰੀ ਦੇ ਵਿੱਚ ਨਹੀਂ ਡੋਲੇ। ਅੱਜ ਚੌਥਾ ਦਿਨ ਹੈ, ਸ਼ਹਾਦਤ ਦਾ ਦਿਨ ਹੈ। ਸਾਰੇ ਵੇਖ ਰਹੇ ਆ, ਪਹਿਲਾਂ ਨਹੀਂ ਡੋਲੇ, ਅੱਜ ਜ਼ਰੂਰ ਡੋਲਣਗੇ। ਮੌਤ ਤੋਂ ਵੱਡੇ ਵੱਡੇ ਘਾਬਰ ਜਾਂਦੇ ਆ, ਮੌਤ ਤੋਂ ਵੱਡੇ ਵੱਡੇ ਡਰ ਜਾਂਦੇ ਆ। ਅੱਜ ਕਿਸੇ ਨੂੰ ਪਰਚੇ ਦਾ ਡਰ ਦੇ ਦਿਓ ਵੀ ਫਲਾਨਿਆਂ ਤੇਰੇ ਤੇ ਪਰਚਾ ਕਰਾ ਦੇਵਾਂਗੇ, ਚੁੱਪ ਕਰਕੇ ਘਰ ਦੇ ਵਿੱਚ ਬਹਿ ਜਾ, ਤੇ ਬੰਦੇ ਸਦਾ ਵਾਸਤੇ ਚੁੱਪੀ ਵੱਟ ਜਾਂਦੇ ਆ ਪਰਚੇ ਦੇ ਡਰ ਮਾਰੇ। ਧੰਨ ਗੁਰੂ ਦੇ ਲਾਲ, ਮੌਤ ਪਤਾ ਸਾਹਮਣੇ ਖੜੀ ਹੈ ਵੀ ਅੱਜ ਇਹਨਾਂ ਹਾਕਮਾਂ ਨੇ ਛੱਡਣਾ ਨਹੀਂ। ਇਹ ਇਹ ਉਹ ਹਾਕਮ ਹੈ, ਉਹ ਜਲਾਦ ਹੈ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕੀਤਾ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ। ਇਹਨਾਂ ਦੇ ਤੇ ਉਸ ਦਿਨ ਹੀ ਹੱਥ ਕੰਬੇ, ਅੱਜ ਕਿੱਥੋਂ ਕੰਬਣਗੇ? ਸ਼ਾਸਲ ਬੇਗ ਤੇ ਬਾਸ਼ਲ ਬੇਗ ਆਏ, ਨੀਹਾਂ ਉਸਾਰ ਰਹੇ ਆ ਤੇ ਨਾਲ ਨਾਲ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਕਹਿੰਦੇ ਆ ਸ਼ਾਸਲ ਬੇਗ ਤੇ ਬਾਸ਼ਲ ਬੇਗ, ਕਹਿੰਦੇ ਸਾਹਿਬਜ਼ਾਦਿਓ ਦੀਨ ਮੰਨ ਲਓ, ਝੁੱਕ ਜਾਓ, ਇਹ ਜ਼ਿੰਦਗੀ ਨਹੀਂ ਮਿਲਦੀ, ਇਹ ਜ਼ਿੰਦਗੀ ਪਤਾ ਨਹੀਂ ਕਦੋਂ ਮਿਲੇ ਕਦੋਂ ਨਾ ਮਿਲੇ, ਝੁੱਕ ਜਾਓ, ਛੱਡ ਦਵਾਂਗੇ। ਤੁਹਾਡੇ ਮਨ ਦੇ ਵਿੱਚ ਹੋਵੇਗਾ ਸਾਡੇ ਹੱਥ ਕੰਬ ਜਾਣਗੇ, ਅਸੀਂ ਖਾਨਦਾਨੀ ਜਲਾਦ ਹਾਂ, ਅਸੀਂ ਤੁਹਾਡੇ ਦਾਦੇ ਦਾ ਸਿਰ ਕਲਮ ਕੀਤਾ ਚੌ ਚੌਂਕ ਚਾਂਦਨੀ ਦੇ ਵਿੱਚ ਜਲਾਲੂਦੀਨ, ਉਹ ਸਾਡਾ ਵੱਡਾ ਵਡੇਰਾ ਸੀ, ਅਸੀਂ ਉਸ ਦਿਨ ਨਹੀਂ ਕੰਬੇ। ਅਸੀਂ ਤੁਹਾਡੇ ਦਾਦੇ ਦੇ ਦਾਦੇ ਦੀ ਲੋਹ ਥੱਲੇ ਅੱਗ ਸਾਡੇ ਵੱਡੇ ਵਡੇਰੇ ਨੇ ਬਾਲੀ ਸੀ, ਅਸੀਂ ਉਸ ਦਿਨ ਨਹੀਂ ਕੰਬੇ ਤੇ ਹੱਥ ਸਾਡੇ ਅੱਜ ਵੀ ਨਹੀਂ ਕੰਬਣੇ, ਕਿਉਂਕਿ ਅਸੀਂ ਖਾਨਦਾਨੀ ਜਲਾਦ ਹਾਂ।
ਤੇ ਸਾਹਿਬਜ਼ਾਦੇ ਕਹਿੰਦੇ ਆ, ਆ ਤੇ ਵਾਹ ਹੀ ਬੜੇ ਬਰਾਬਰ ਦਿਆਂ ਦੇ ਨਾਲ ਪਿਆ, ਤੁਸੀਂ ਖਾਨਦਾਨੀ ਜਲਾਦ ਤੇ ਅਸੀਂ ਖਾਨਦਾਨੀ ਸ਼ਹੀਦ ਹਾਂ। ਜੇਕਰ ਹੱਥ ਤੁਹਾਡੇ ਨਹੀਂ ਡੋਲਣੇ ਤੇ ਸਿਰ ਸਾਡੇ ਵੀ ਨਹੀਂ ਝੁਕਣੇ। ਗੁਰੂ ਦੇ ਲਾਲ ਕਹਿੰਦੇ ਆ, ਜੇਕਰ ਹੱਥ ਤੁਹਾਡੇ ਨਹੀਂ ਡੋਲਣੇ ਤੇ ਸਿਰ ਸਾਡੇ ਵੀ ਨਹੀਂ ਝੁਕਣੇ। ਗੁਰੂ ਦੇ ਲਾਲ ਨੀਹਾਂ ਦੇ ਵਿੱਚ ਖੜੇ ਆ। ਠੋਡੀ ਤੱਕ ਈਟੇ ਚਿਣ ਦੀ ਗਈ, ਉਹ ਮੂੰਹ ਤੱਕ ਆ ਗਈ, ਬੀਨੀ ਕੋ ਢਾਬ ਤੇ ਉਹ ਆਂਖੋਂ ਪੇ ਛਾ ਗਈ, ਹਰ ਚਾਂਦ ਸੀ ਜਬੀਨ ਕੋ ਘਣਸਾ ਲਗਾ ਗਈ, ਲਖਤੇ ਜਿਗਰ ਗੁਰੂ ਕੇ ਉਹ ਦੋਨੋਂ ਛਪਾ ਗਈ। ਉਹਨਾਂ ਨੀਹਾਂ ਨੇ ਗੁਰੂ ਦੇ ਲਾਲ ਛਪਾ ਲਏ ਤੇ ਗੁਰੂ ਦੇ ਲਾਲ ਇੱਕ ਕੌਮ ਨੂੰ ਸੰਦੇਸ਼ ਦੇ ਕੇ ਜਾਂਦੇ ਐ। ਬਾਬਾ ਜੋਰਾਵਰ ਸਿੰਘ ਕਹਿੰਦੇ ਐ, ਬਾਬਾ ਫਤਿਹ ਸਿੰਘ ਕਹਿੰਦੇ ਐ, ਸਮੁੱਚੀ ਕੌਮ ਨੂੰ ਸੰਦੇਸ਼ ਦਿੱਤਾ ਤੇ ਅੱਜ ਵੀ ਉਹ ਸੰਦੇਸ਼ ਸਾਡੀਆਂ ਰਗਾਂ ਦੇ ਵਿੱਚ ਗੂੰਜਣਾ ਚਾਹੀਦਾ। ਗੁਰੂ ਦੇ ਲਾਲਾਂ ਨੇ ਕਿਹਾ ਸੀ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ। ਉਹ ਜਿਹੜੇ ਔਰ ਐ ਅਸੀਂ ਆ। ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਵ ਹੈ ਸਰੋਂ ਪਰ ਉਠਾ ਚੱਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚੱਲੇ, ਗੁਰਿਆਈ ਕਾ ਹੈ ਕਿੱਸਾ ਜਹਾਂ ਮੈਂ ਬਣਾ ਚੱਲੇ। ਆ ਜਿਹੜੀ ਅਗਲੀ ਗੱਲ ਹੈ ਨਾ, ਇਹ ਅਸੀਂ ਭੁੱਲ ਗਏ, ਸਾਡੀ ਕੌਮ ਭੁੱਲ ਗਈ, ਸਾਡੇ ਕੌਮ ਦੇ ਵੱਡੇ ਵੱਡੇ ਲੀਡਰ ਭੁੱਲ ਗਏ। ਗੁਰੂ ਦੇ ਲਾਲਾਂ ਨੇ ਜਿਹੜਾ ਸੰਦੇਸ਼ ਦਿੱਤਾ, ਮੈਂ ਕਹਿੰਦਾ ਭੈਣੋ, ਬਜ਼ੁਰਗੋ, ਨੌਜਵਾਨੋ, ਆਪਣੇ ਘਰਾਂ ਘਰਾਂ ਦੇ ਵਿੱਚ ਇਹ ਸੰਦੇਸ਼ ਲੈ ਜਾਓ ਤੇ ਕਾਇਮ ਹੋ, ਅੰਦਰ ਉਹ ਯੁਰਤ ਰੱਖੋ ਆਪਣੇ, ਜਿਹੜਾ ਸੰਦੇਸ਼ ਗੁਰੂ ਦੇ ਲਾਲ ਦੇ ਕੇ ਗਏ ਸੀ, ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਇਹ ਗੁਰੂ ਦੇ ਲਾਲਾਂ ਨੇ ਸੰਦੇਸ਼ ਦਿੱਤਾ ਸੀ ਕੌਮ ਤਾਈਂ ਵੀ ਤਾਜੋ ਤਖਤ ਅੱਜ ਕੌਮ ਨੇ ਪਾਉਣੇ ਐ, ਰਾਜ ਭਾਗ ਦੀ ਪ੍ਰਾਪਤੀ ਕਰਨੀ ਹੈ ਕੌਮ ਨੇ, ਪੰਥ ਨੇ। ਗੁਰੂ ਦੇ ਲਾਲਾਂ ਦੀ ਸ਼ਹਾਦਤ ਹੁੰਦੀ ਹੈ ਤੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਜੋਗੀ ਜੀ ਬਸ ਹੋਈ ਥੋੜੀ ਦੇਰ ਸੀ, ਬਸਤੀ ਸਰਹੰਦ ਸ਼ਹਿਰ ਕਾ ਈਟੋਂ ਕਾ ਢੇਰ ਥੀ। ਬਾਬਾ ਬੰਦਾ ਸਿੰਘ ਬਹਾਦਰ ਆਇਆ ਫਿਰ ਥਾਪੜਾ ਲੈ ਕੇ। ਸਰਹੰਦ ਦੀ ਧਰਤੀ ਤੇ ਕਹਿੰਦੇ ਬੜੇ ਬੁਰਜ ਬਣੇ ਹੋਏ ਸੀ, ਕੋਈ ਬੁਰਜ ਨਹੀਂ ਛੱਡਿਆ ਬਾਬਾ ਬੰਦਾ ਸਿੰਘ ਬਹਾਦਰ ਨੇ, ਕੱਲਾ ਠੰਡਾ ਬੁਰਜ ਨਹੀਂ ਸੀ ਢਾਇਆ। ਉਹ ਇਸ ਕਰਕੇ ਨਹੀਂ ਸੀ ਢਾਇਆ ਵੀ ਇਸ ਠੰਡੇ ਬੁਰਜ ਦੇ ਵਿੱਚ ਮੇਰੇ ਗੁਰੂ ਦੇ ਲਾਲ ਤੇ ਗੁਰੂ ਦੀ ਮਾਂ ਨੇ ਰਾਤਾਂ ਬਤੀਤ ਕੀਤੀਆਂ, ਇਸ ਕਰਕੇ ਨਹੀਂ ਸੀ ਢਾਇਆ। ਪਰ ਸਾਡੀ ਕੌਮ ਦੀ ਤਰਾਸਦੀ ਹੈ ਵੀ ਸਾਡੀ ਕੌਮ ਉਹ ਠੰਡਾ ਬੁਰਜ ਵੀ ਸਾਂਭ ਕੇ ਨਹੀਂ ਰੱਖ ਸਕੀ।
ਕਹਿੰਦੇ ਵੀ ਉੱਨੀ ਸੌ ਤੀਹ ਤੱਕ ਉਹ ਬੁਰਜ ਮੌਜੂਦ ਸੀ ਤੇ ਉੱਨੀ ਸੌ ਵੀਹ ਦੇ ਵਿੱਚ ਜਿਨ੍ਹਾਂ ਦੀ ਮੈਂ ਪਹਿਲਾਂ ਗੱਲ ਕੀਤੀ ਹੈ, ਉੱਨੀ ਵੀਹ ਉੱਨੀ ਸੌ ਵੀਹ ਬਾਈ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ, ਜਿਨ੍ਹਾਂ ਦੀ ਮੈਂ ਪਹਿਲਾਂ ਗੱਲ ਕੀਤੀ ਹੈ ਸ਼ੁਰੂ ਦੇ ਵਿੱਚ, ਉਹ ਸਾਡੀਆਂ ਸੰਸਥਾਵਾਂ ਤੇ ਕਾਬਜ ਹੁੰਦੇ ਆ। ਉਹਨਾਂ ਨੇ ਇਤਿਹਾਸਕ ਇਮਾਰਤ ਜਿਹੜੀ ਪੁਰਾਣੀ ਹੈ ਉਹ ਕੋਈ ਵੀ ਨਹੀਂ ਛੱਡ ਰਿਹਾ ਤੇ ਅੱਜ ਵੀ ਨਹੀਂ ਛੱਡ ਰਿਹਾ। ਸੰਗ ਮਰਮਰ ਪੱਥਰ ਕਈ ਕੁਝ ਲਾਇਆ ਜਾ ਰਿਹਾ। ਤੁਸੀਂ ਆਪ ਮੇਰਾ ਇਸ਼ਾਰਾ ਸਮਝ ਲਿਓ। ਗੁਰੂ ਦੇ ਲਾਲ ਸ਼ਹਾਦਤ ਦਾ ਜਾਮ ਪੀਂਦੇ ਐ, ਕੌਮ ਨੂੰ ਸੰਦੇਸ਼ ਦੇ ਕੇ ਜਾਂਦੇ ਆ, ਤਾਜੋ ਤਖਤ ਬਸ ਅਬ ਕੌਮ ਪਾਏਗੀ। ਸੋ ਸੱਚੇ ਸਤਿਗੁਰੂ ਜੀ ਕਿਰਪਾ ਕਰਨ, ਸਾਡਾ ਉਹ ਸੁਪਨਾ ਸਮੁੱਚੀ ਕੌਮ ਦਾ ਪੂਰਾ ਹੋਵੇ, ਤਾਜੋ ਤਖਤ ਵਾਲਾ। ਤੇ ਅਖੀਰ ਤੇ ਮੈਂ ਦੋ ਕੁ ਬੇਨਤੀਆਂ ਕਰਨੀਆਂ। ਕੱਲ ਜਿਹੜਾ ਚੌਵੀ ਦਸੰਬਰ ਦਾ ਸਮਾਗਮ ਸੀ, ਉਹਦੇ ਵਿੱਚ ਫਲੈਕਸ ਲੱਗੇ ਆ ਤੇ ਉਹਦੇ ਵਿੱਚ ਦਾਸ ਦਾ ਨਾਮ ਨੋਟ ਕੀਤਾ ਗਿਆ, ਚਮਕੌਰ ਸਿੰਘ ਧੁੰਨ। ਉਹ ਨਾਮ ਨੋਟ ਕੀਤਾ ਗਿਆ ਤੇ ਉਸ ਸਮਾਗਮ ਪ੍ਰਤੀ ਨਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨਾਂ ਨੂੰ ਵੀ ਆ ਕੇ ਗੱਲ ਕਬੂਲ ਲੈਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਨਾਮ ਲਿਖਿਆ। ਮੈਨੂੰ ਉਸ ਸਮਾਗਮ ਪ੍ਰਤੀ ਨਾ ਕੋਈ ਫੋਨ ਆਇਆ, ਨਾ ਕੋਈ ਜਾਣਕਾਰੀ ਸੀ ਵੀ ਮੈਂ ਚੌਵੀ ਦਸੰਬਰ ਨੂੰ, ਕਿਉਂਕਿ ਪੰਜਾਬ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਸਮਰਪਿਤ ਥਾਂ ਥਾਂ ਤੇ ਸਮਾਗਮ ਹੋ ਰਿਹਾ, ਉੱਥੇ ਮੇਰੀ ਹਾਜ਼ਰੀ ਸੀ, ਪਰ ਇਸ ਸੰਬੰਧੀ ਮੈਨੂੰ ਕੋਈ ਜਾਣਕਾਰੀ ਨਹੀਂ ਸੀ। ਤੇ ਮੈਂ ਉਹਨਾਂ ਪ੍ਰਬੰਧਕਾਂ ਨੂੰ ਫੋਨ ਵੀ ਕੀਤਾ ਏ, ਮੈਂ ਫੋਨ ਕਰਕੇ ਪੁੱਛਿਆ ਵੀ ਹੈ ਵੀ ਭਾਈ ਤੁਸੀਂ ਆਹ ਨਾਮ ਕਿਉਂ ਨੋਟ ਕੀਤਾ, ਮੈਨੂੰ ਤੇ ਤੁਹਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਸੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਮੇਰੇ ਹਿਸਾਬ ਦੇ ਨਾਲ, ਇਹ ਬਹੁਤ ਵੱਡੀ ਨਲਾਇਕੀ ਹੈ ਤੇ ਬਹੁਤ ਵੱਡੀ ਗਲਤੀ ਹੈ, ਕਿਉਂਕਿ ਸੰਗਤ ਫੋਨ ਕਰਕੇ ਮੈਨੂੰ ਵੀ ਪੁੱਛ ਰਹੀ ਸੀ, ਪ੍ਰਬੰਧਕਾਂ ਨੂੰ ਵੀ ਆ ਕੇ ਪੁੱਛ ਰਹੀ ਸੀ, ਇੱਥੇ ਮੀਡੀਏ ਵਾਲੇ ਵੀ ਵੀਰ ਆਏ ਸੀ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਵੀ ਭਾਈ ਸਾਹਿਬ ਜੀ ਤੁਹਾਡਾ ਨਾਮ ਲਿਖਿਆ, ਤੁਸੀਂ ਪਹੁੰਚੇ ਨਹੀਂ। ਸੋ ਫਿਰ ਮੈਂ ਉਹਨਾਂ ਨੂੰ ਇਹੋ ਹੀ ਸਮਝਾਇਆ ਵੀ ਮੇਰੇ ਤੱਕ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਸੀ, ਪ੍ਰਬੰਧਕ ਜਨਾਂ ਨੂੰ ਪੁੱਛੋ ਵੀ ਉਹਨਾਂ ਨੇ ਨਾਂ ਕਾਹਦੇ ਵਾਸਤੇ ਲਿਖ ਕੇ ਲਾਇਆ ਹੋਇਆ। ਸੋ ਜੇਕਰ ਉਹ ਕੱਲ੍ਹ ਵਾਲੇ ਸਮਾਗਮ ਨੂੰ ਲੈ ਕੇ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਪਹੁੰਚੀ ਆ, ਸੰਗਤਾਂ ਦੂਰੋਂ ਚੱਲ ਕੇ ਆਈਆਂ, ਤੇ ਮੈਂ ਖਿਮਾ ਜਾਚਕ ਹੁੰਦਾ ਉਹਨਾਂ ਕੋਲ। ਸੋ ਇਹ ਬੇਨਤੀਆਂ। ਤੇ ਦੂਜੀ ਬੇਨਤੀ ਮੇਰੀ ਇਹ ਆ, ਤੁਸੀਂ ਜੰਮੂ ਦੀ ਸਮੁੱਚੀ ਸੰਗਤ ਇੱਥੇ ਬੈਠੀ ਹੋ, ਮੈਂ ਜੰਮੂ ਦੀ ਧਰਤੀ ਤੇ ਬੇਅੰਤ ਸਮਾਗਮਾਂ ਦੇ ਵਿੱਚ ਵੀ ਹਾਜ਼ਰੀਆਂ ਭਰੀਆਂ, ਤੇ ਮੈਂ ਅੱਗੇ ਵੀ ਇੱਕ ਸਮਾਗਮ ਦੇ ਵਿੱਚ ਬੇਨਤੀ ਕੀਤੀ ਸੀ ਵੀ ਦਾਸ ਦਾ ਨਾਮ ਚਮਕੌਰ ਸਿੰਘ ਹੈ ਤੇ ਮਾਝੇ ਦੀ ਧਰਤੀ ਤੋਂ ਆ, ਤੇ ਮਾਝੇ ਦੀ ਉਹ ਧਰਤੀ ਹੈ ਜਿੱਥੇ ਬਾਬਾ ਦੀਪ ਸਿੰਘ ਦਾ ਜਨਮ ਹੋਇਆ, ਮੇਰੇ ਪਿੰਡ ਤੋਂ ਲਾਗੇ ਹੈ। ਮਾਝੇ ਦੀ ਉਹ ਧਰਤੀ ਹੈ ਜਿੱਥੇ ਚੱਪੇ ਚੱਪੇ ਤੇ ਸ਼ਹੀਦ ਸਿੰਘਾਂ ਦਾ ਖੂਨ ਡੁੱਲਿਆ ਏ। ਮਾਝੇ ਦੀ ਉਹ ਧਰਤੀ ਹੈ ਜਿੱਥੇ ਬਾਬਾ ਦੀਪ ਸਿੰਘ ਨੇ ਲਕੀਰ ਖਿੱਚ ਕੇ ਮੁਗਲਾਂ ਦੇ ਨਾਲ ਯੁੱਧ ਕੀਤਾ ਸੀ, ਤੇ ਲਕੀਰ ਖਿੱਚ ਕੇ ਦੂਜਿਆਂ ਨੂੰ ਇਹ ਵੀ ਕਿਹਾ ਸੀ, ਭਾਈ ਜਿਨ੍ਹਾਂ ਨੂੰ ਘਰ ਪਿਆਰਾ ਚਲੇ ਜਾਓ, ਜਿਨ੍ਹਾਂ ਨੂੰ ਧਰਮ ਪਿਆਰਾ ਆ ਜਾਓ।
ਪਿਆਰਾ ਆ ਜਾਓ।
ਤੇ ਸਾਡੇ ਵੱਡੇ ਵਡੇਰੇ ਉਹ ਲਕੀਰ ਟੱਪੇ ਸੀ। ਤੇ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਵੀ ਸੱਚੇ ਸਤਿਗੁਰੂ ਕਿਰਪਾ ਕਰਨ, ਸਾਡੇ ਕੋਲੋਂ ਵੀ ਉਹ ਲਕੀਰ ਟਪਾ ਲੈਣ। ਤੇ ਉਹ ਲਕੀਰ ਟੱਪੀ ਹੋਈ ਹੈ ਪੰਥ ਦਾ ਪ੍ਰਚਾਰ ਕਰਦਿਆਂ ਜੇਕਰ ਕੋਈ ਕਵੇਗਾ ਵੀ ਝੁਕਾ ਲਵਾਂਗੇ, ਡਰਾ ਲਵਾਂਗੇ, ਧਮਕਾ ਲਵਾਂਗੇ, ਉਹਨਾਂ ਦਾ ਭੁਲੇਖਾ ਹੋ ਸਕਦਾ, ਉਹ ਭੁਲੇਖਾ ਉਹਨਾਂ ਦਾ ਭੁਲੇਖਾ ਹੀ ਰਵੇਗਾ। ਤੇ ਬਾਕੀ ਦੂਜੀ ਗੱਲ ਇਹ ਹੈ, ਸਮੁੱਚੀ ਤੁਸੀਂ ਸੰਗਤ ਬੈਠੇ ਹੋ, ਵੱਖੋ ਵੱਖਰੇ ਗੁਰੂ ਘਰਾਂ ਦੇ ਨੇੜੇ ਆਏ ਹੋਵੋਗੇ। ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਦਾਸ ਦੀ ਗ੍ਰਿਫਤਾਰੀ ਕਰਨੀ ਹੈ, ਤੇ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣਾ, ਕੱਲ ਕਰਨੀ ਹੈ, ਪਰਸੋਂ ਕਰਨੀ ਹੈ, ਅੱਜ ਕਰਨੀ ਹੈ, ਹੁਣੇ ਕਰਨੀ ਹੈ, ਜਦੋਂ ਮਰਜ਼ੀ ਕਰੋ। ਸਿੱਖੀ ਦਾ ਪ੍ਰਚਾਰ ਕਰਨਾ, ਉੱਥੇ ਕਿਹੜੇ ਸਾਡੇ ਨੌਜਵਾਨ ਭੜਕੇ ਨਹੀਂ ਹੈਗੇ, ਉੱਥੇ ਜਾ ਕੇ ਕਰੀ ਜਾਵਾਂਗੇ। ਸੋ ਜੇਲ੍ਹਾਂ ਦਾ ਵਾਸਤਾ ਕੋਈ ਸਾਡਾ ਅੱਜ ਦਾ ਨਹੀਂ, ਜੇਲ੍ਹਾਂ ਦਾ ਵਾਸਤਾ ਗੁਰੂ ਨਾਨਕ ਪਾਤਸ਼ਾਹ ਜੀ ਬਾਬਰ ਦੀ ਜੇਲ੍ਹ ਦੇ ਵਿੱਚ ਆਪ ਰਹੇ ਆ। ਸੋ ਜੇਲ੍ਹ ਦੇ ਵਿੱਚ ਚਲੇ ਜਾਵਾਂਗੇ, ਕਿਤੇ ਕਿੱਡੀ ਕੁ ਵੱਡੀ ਗੱਲ ਹੈ। ਸੋ ਮੈਂ ਕਹਿੰਦਾ ਸੱਚ ਦਾ ਪ੍ਰਚਾਰ ਕਰ ਰਹੇ ਹਾਂ, ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ। ਜੇਕਰ ਤੁਸੀਂ ਸਾਡੀ ਆਵਾਜ਼ ਤੇ ਪਾਬੰਦੀ ਲਾਉਣੀ ਹੈ ਤੇ ਫਿਰ ਕਾਹਦੇ ਵਾਸਤੇ ਕਹਿੰਦੇ ਹੋ ਵੀ ਅਸੀਂ ਆਜ਼ਾਦ ਦੇਸ਼ ਦੇ ਵਿੱਚ ਬੈਠੇ ਹੋਏ ਹਾਂ? ਸੋ ਮੇਰੀ ਇਹ ਬੇਨਤੀ ਹੈ ਤੇ ਚੇਤਾਵਨੀ ਵੀ ਹੈ ਉਹਨਾਂ ਨੂੰ, ਚੇਤਾਵਨੀ ਵੀ ਹੈ, ਤੁਸੀਂ ਆਈ ਵਾਰ ਪ੍ਰਬੰਧਕ ਜਨਾਂ ਨੂੰ ਵੀ ਤੰਗ ਕਰਦੇ ਹੋ। ਗੁਰੂ ਮਹਾਰਾਜ ਅੱਗੇ ਭਰੋਸਾ ਬਣਾ ਕੇ ਅਰਦਾਸ ਕਰੋ ਵੀ ਕੀ ਅਸੀਂ ਇੱਥੇ ਝੂਠ ਬੋਲ ਕੇ ਜਾਂਦੇ ਹਾਂ, ਕੀ ਅਸੀਂ ਗਲਤ ਬੋਲ ਕੇ ਜਾਂਦੇ ਹਾਂ। ਜਿਹੜਾ ਸੱਚ ਦਾ ਪ੍ਰਚਾਰ ਉਹ ਕਰਦੇ ਤੇ ਕਰਦੇ ਰਵਾਂਗੇ। ਪੁੱਛਿਆ ਸੀ ਨਾ ਫਰਖਸ਼ੀਅਰ ਨੇ, ਪਹਿਲੇ ਸਿੱਖ ਨੂੰ ਪੁੱਛਦਾ ਜ਼ਿੰਦਗੀ ਜਾਂ ਮੌਤ, ਪਹਿਲਾ ਵੀ ਕਹਿੰਦਾ ਜ਼ਿੰਦਗੀ, ਦੂਜੇ ਨੂੰ, ਤੀਜੇ ਨੂੰ, ਚੌਥੇ ਨੂੰ, ਪੰਜਵੇਂ ਨੂੰ ਪੁੱਛਿਆ, ਕਹਿੰਦਾ ਜ਼ਿੰਦਗੀ ਨਹੀਂ ਸਾਨੂੰ ਪ੍ਰਵਾਨ, ਸਾਨੂੰ ਮੌਤ ਪ੍ਰਵਾਨ ਹੈ। ਤੇ ਵੀਹਵੇਂ ਪੰਜਵੇਂ ਨੰਬਰ ਤੇ ਸਿੱਖ ਖੜਾ ਕਹਿੰਦਾ, ਕਹਿੰਦਾ ਜਲਾਦ ਸਾਹਿਬ ਮੇਰੀ ਵੀ ਗੱਲ ਸੁਣੋ, ਤੁਸੀਂ ਪਹਿਲੇ ਨੂੰ ਪੁੱਛਿਆ ਜ਼ਿੰਦਗੀ ਜਾਂ ਮੌਤ, ਉਹ ਵੀ ਕਹਿੰਦਾ ਮੌਤ, ਦੂਜੇ ਨੂੰ ਪੁੱਛਿਆ, ਤੀਜੇ ਨੂੰ ਪੁੱਛਿਆ, ਸਾਰੇ ਕਹਿੰਦੇ ਮੌਤ ਹੈ। ਤੇ ਆ ਜਿੰਨੇ ਪੰਥ ਦੀ ਕਤਾਰ ਦੇ ਵਿੱਚ ਖੜੇ ਆ ਨਾ, ਇਹਨਾਂ ਨੂੰ ਜ਼ਿੰਦਗੀ ਨਹੀਂ ਪ੍ਰਵਾਨ, ਇਹਨਾਂ ਨੂੰ ਮੌਤ ਪ੍ਰਵਾਨ ਹੈ। ਤੇ ਅਸੀਂ ਕਹਿੰਦੇ ਅਸੀਂ ਉਸ ਕਤਾਰ ਦੇ ਹਿੱਸੇਦਾਰ ਬਣ ਜਾਈਏ। ਸੋ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਵੀ ਸੱਚ ਦਾ ਪ੍ਰਚਾਰ ਕਰਨਾ ਖੱਫਣ ਗੱਡੀ 'ਚ ਰੱਖਿਓ, ਤੇ ਤੁਸੀਂ ਤੇ ਲੋਈਆਂ ਵੀ ਚਿੱਟੀਆਂ ਦਿੰਦੇ ਸੋ, ਉਹ ਸਾਡੇ ਵਾਸਤੇ ਉਹੀ ਹੈ। ਸੋ ਸੱਚੇ ਸਤਿਗੁਰੂ ਸੱਚ ਤੇ ਪਹਿਰਾ ਦਵਾਈ ਜਾਣ, ਇਸੇ ਤਰ੍ਹਾਂ ਸੱਚ ਦਾ ਪ੍ਰਚਾਰ ਕਰੀਏ। ਸੋ ਵਿਚਾਰਾਂ ਕਰਦਿਆਂ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਸੰਗਤ ਦਾ ਬਹੁਤ ਬਹੁਤ ਧੰਨਵਾਦ, ਪ੍ਰਬੰਧਕ ਜਨਾਂ ਦਾ ਧੰਨਵਾਦ। ਨੌ ਦਵਾਰ ਉਹ ਵਿਜੇਪੁਰ ਤੋਂ ਚੱਲ ਕੇ ਨਾਲ ਆਏ ਆ ਸਾਡੇ ਗੱਡੀਆਂ ਲੈ ਕੇ, ਉਹਨਾਂ ਵੀ ਨੌਜਵਾਨਾਂ ਦਾ ਖਾਸ ਕਰਕੇ ਦਾਸ ਧੰਨਵਾਦ ਕਰਦਾ। ਕੋਟ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਭੁੱਲਾਂ ਨਾ ਚਿਤਾਰਨੀਆਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।